ਤਿਆਰੀਆਂ, ਪੰਜ ਰੋਜ਼ਾ ਨਾਟਕ ਮੇਲਾ। ਹਾਂ, ਪੰਜਾਬੀ ਸਾਹਿਤ ਅਕੈਡਮੀ, ਤਿਆਰੀਆਂ ਚੱਲ ਰਹੀਆਂ। ਰਣਜੀਵਨ ਨਾਲ ਸੋਨੂ, ਬੈਨਰ ਤਿਆਰ ਹੋ ਰਿਹਾ ਹੈ ਤੇ ਅੰਦਰ ਚੱਲਦੇ ਹਾਂ। ਰਣਜੀਤ ਸਿੰਘ, ਰਾਣਾ ਰਣਜੀਤ ਸਿੰਘ ਹਾਲ। ਹਲੇ ਕੁਰਸੀਆਂ ਖਾਲੀ ਨੇ, ਤੁਸੀਂ ਭਰਨੀਆਂ, ਖਾਲੀ ਕੁਰਸੀਆਂ ਭਰਨੀ ਹੈ ਹਲੇ। ਪੰਜ ਰੋਜ਼ਾ ਨਾਟਕ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਹੈ। ਤਿਆਰੀ ਚੱਲ ਰਹੀ ਹੈ। ਕੁਰਸੀਆਂ ਤੁਹਾਨੂੰ ਉਡੀਕ ਰਹੀਆਂ ਵੀ ਮੇਰੇ ਤੇ ਬਿਰਾਜਮਾਨ ਹੋਣ ਵਾਲੇ ਸੱਜਣ ਨੇ ਜਿਹੜੇ, ਕਦ ਆਉਣਗੇ। ਇਹ ਮੈਂ ਫਿਰ ਪਹਿਲਾਂ ਮੈਂ ਕਿਹਾ ਜਿਵੇਂ ਹੁੰਦਾ ਨਾ ਪ੍ਰੀ ਵੈਡਿੰਗ ਸ਼ੂਟ ਹੁੰਦਾ ਜਿਵੇਂ। ਬਲਰਾਜ ਸਾਹਨੀ ਰੰਗਮੰਚ ਇਹ ਆਪਾਂ ਖੋਲ੍ਹਣਾ, ਲਾਈਟ ਸਾਊਂਡ ਵਾਲੇ ਆ ਗਏ ਤੇ ਮੈਂ ਇੱਕ ਵਾਰ ਹੋਰ ਆਪਾਂ ਸਾਊਂਡ ਆ ਗਈ।
ਸਰ, ਉਹ ਕੱਢਦਾ ਦਾਨ ਪੇਟੀ।
ਹਾਂ, ਜਿਹੜਾ ਬੈਨਰ ਬੈਕਡ੍ਰੌਪ, ਤਿਆਰੀ ਚੱਲ ਰਹੀ ਹੈ ਤੇ ਤੁਹਾਨੂੰ ਮੈਂ ਕਿਹਾ ਵੀ ਥੋੜ੍ਹਾ ਚਾਹੀਦਾ ਨਾ। ਇੱਕ ਗੱਲ ਹੋਰ ਸੱਚ, ਹਾਂ, ਇਹ ਨਾ ਔਨਲਾਈਨ ਵੀ ਫੇਸਬੁੱਕ 'ਤੇ ਨਾ ਲਾਈਵ ਵੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਨਾ, ਲਾਈਵ ਕਰਾਂਗੇ ਇਹਦਾ। ਟੈਲੀਕਾਸਟ ਕਹਿੰਦੇ ਨੇ, ਲਾਈਵ ਟੈਲੀਕਾਸਟ ਫੇਸਬੁੱਕ 'ਤੇ, ਮੇਰੇ ਫੇਸਬੁੱਕ 'ਤੇ ਹੋਊਗਾ ਇਹ। ਲਾਈਵ ਟੈਲੀਕਾਸਟ ਕਰਾਂਗੇ। ਮੇਰਾ ਜਿਹੜਾ ਨਿੱਜੀ ਫੇਸਬੁੱਕ ਹੈ, ਉਹ 'ਤੇ ਤਕਰੀਬਨ ਤਕਰੀਬਨ ਪਹਿਲਾਂ ਜਿਹੜਾ ਡਿਸਕਸ਼ਨ ਹੈ, ਫਿਰ ਰੂਬਰੂ, ਫਿਰ ਨਾਟਕ ਸਾਰੇ ਦੇ ਸਾਰੇ ਇਹਨੂੰ ਫੇਸਬੁੱਕ 'ਤੇ ਲਾਈਵ ਕਰਨਾ ਹੈ, ਜਿਹੜਾ ਮੇਰਾ ਫੇਸਬੁੱਕ ਪੇਜ ਹੈ। ਜਿਹੜੇ ਦੂਰ ਦੁਰਾਡੇ ਦੇ ਦੋਸਤ ਨੇ, ਉਹ ਲਾਈਵ ਹੋ ਕੇ ਇਹਨਾਂ ਨੂੰ ਮਾਣ ਸਕਦੇ ਨੇ, ਤੇ ਜਿਹੜੇ ਆ ਸਕਣ ਤੇ ਕੁਰਸੀਆਂ ਮੈਂ ਦਿਖਾ ਤੀਆਂ, ਖਾਲੀ ਨੇ ਹਾਲੇ, ਤਿਆਰੀ ਚੱਲ ਰਹੀ ਹੈ। ਤੇ ਹੁਣ ਤੁਹਾਨੂੰ ਅੰਦਰ ਦੀ ਝਲਕ ਦਿਖਾ ਦਈਏ। ਸਾਊਂਡ ਵਾਲੇ ਮੇਰੇ ਖਿਆਲ ਪਹੁੰਚ ਗਏ, ਮੇਰੇ ਨੂੰ ਲੱਗਦਾ ਹੈ ਤੁਰਨਾ ਖਾਸਾ ਪੈਣਾ ਹੈ। ਇਹ ਗੱਡੀ ਪਿੱਛੇ ਖੜ੍ਹਦੀ ਹੈ। ਜ਼ਿਲ੍ਹਾ ਭਾਸ਼ਾ ਅਫਸਰ, ਚਲੋ ਤਾਂ ਦਫ਼ਤਰ। ਉਹ ਗੱਡੀ ਆ ਗਈ। ਇਹ ਗੱਡੀ ਅਮਰਜੀਤ ਮੋਹੀ, ਅਮਰਜੀਤ ਸਿੰਘ ਨੇ, ਬਹੁਤ ਕੰਮ ਕਰ ਰਹੇ ਨੇ, ਦਿਨ ਰਾਤ ਇੱਕ ਕੀਤਾ ਹੋਇਆ। ਉਹਨਾਂ ਦੀ ਅਰੇਂਜ ਕੀਤੀ ਹੋਈ ਹੈ। ਸਾਊਂਡ ਮੇਰੇ ਖਿਆਲ ਫਰੀਦਕੋਟ ਤੋਂ ਆਈ ਹੈ। ਆਹ ਤੁਹਾਨੂੰ ਸਾਊਂਡ ਪਹੁੰਚ ਗਈ। ਇੱਕ ਮਿੰਟ। ਆ ਬੱਲੇ, ਬੱਲੇ, ਬੱਲੇ। ਆਹ ਵੀ ਆ, ਇਹਨੇ ਹੁਣ ਆ ਫੇਰ ਦੇਖੋ, ਖਾਲੀ, ਸਾਰਾ ਖਾਲੀ ਪਿਆ ਇਹ। ਔਰ ਓਪਨ ਥੀਏਟਰ ਸ਼ਾਮ ਨੂੰ ਨੱਕੋ ਨੱਕ ਭਰਿਆ ਹੋਣਾ ਚਾਹੀਦਾ ਆ। ਤੇ ਮੈਂ ਫੇਰ ਬੇਨਤੀ ਕਰੂੰਗਾ, ਗੁਜ਼ਾਰਿਸ਼ ਕਰੂੰਗਾ, ਜਿਹੜਾ ਤਕਰੀਬਨ 15-20 ਸਾਲ ਤੋਂ ਇਹ ਬੇਰੁਖੀ ਦਾ ਸ਼ਿਕਾਰ ਸੀ ਬਲਰਾਜ ਸਾਹਨੀ ਓਪਨ ਏਅਰ ਥੀਏਟਰ, ਜਿਹੜੀ ਹੁਣ ਟੀਮ ਨਵੀਂ ਆਈ ਹੈ, ਡਾਕਟਰ ਸਰਬਜੀਤ ਪੰਧੇਰ ਸਾਹਿਬ, ਤੇ ਥੋੜ੍ਹਾ ਬਹੁਤਾ ਮੈਂ ਵੀ ਜਾਂ ਹੋਰ ਜੋ ਪੂਰੀ ਟੀਮ ਹੈ ਸਾਡੀ, ਰਲ ਮਿਲ ਕੇ ਲੱਗੇ ਹੋਏ ਹੈ। ਰੈਨੋਵੇਟ ਕਰਤਾ, ਗਰੀਨ ਰੂਮ ਠੀਕ ਕਰਤੇ। ਅੱਜ 11:30 ਵਜੇ ਸ਼ੁਰੂ ਹੋ ਕੇ ਜਿਹੜਾ ਆਗਾਜ਼ ਹੋਣਾ ਹੈ 28 ਤਰੀਕ ਨੂੰ ਲੰਚ ਤੱਕ, ਲੰਚ ਟਾਈਮ ਤੱਕ, ਬਿਫੋਰ ਲੰਚ ਅਲਵਿਦਾ ਲਵਾਂਗੇ। ਉਮੀਦ ਹੈ ਭਰਵਾਂ ਹੁੰਗਾਰਾ ਸਾਨੂੰ ਮਿਲੂਗਾ। ਸਾਨੂੰ ਕਿ ਆਪਾਂ ਆਪਣੇ ਆਪ ਨੂੰ ਹੁੰਗਾਰਾ ਦੇਣਾ ਹੈ। ਇਹ ਕਦੇ ਆਪਾਂ ਕਿਸੇ ਇੱਕ ਦਾ ਕੰਮ ਨਹੀਂ, ਇਹ ਸਾਂਝਾ ਕੰਮ ਹੈ। ਮੈਨੂੰ ਨਾ ਕਈ ਕਹਿੰਦੇ ਹੁੰਦੇ, "ਯਾਰ ਤੂੰ ਘਰ ਦਾ ਖਿਆਲ ਨਹੀਂ ਰੱਖਦਾ, ਘਰ ਦਾ ਤੂੰ ਧਿਆਨ ਰੱਖਦਾ ਹੈ।" ਮੈਂ ਕਿਹਾ, "ਯਾਰ ਮੈਂ ਘਰ ਦਾ ਹੀ ਖਿਆਲ ਰੱਖਦਾ।" ਕਹਿੰਦੇ, "ਉਹ ਕਿਵੇਂ?" ਮੈਂ ਕਿਹਾ, "ਮੇਰਾ ਜਿਹੜਾ ਪੰਜਾਬ ਹੈ, ਇਹ ਮੇਰਾ ਘਰ ਹੈ।
ਇਹ ਹਿੰਦੁਸਤਾਨ ਮੇਰਾ ਘਰ ਹੈ, ਮੈਂ ਆਪਣੇ ਘਰ ਦਾ ਹੀ ਖਿਆਲ ਰੱਖਦਾ। ਆਪਾਂ ਰਲ ਮਿਲ ਕੇ ਆਪਣੇ ਘਰ ਦਾ ਖਿਆਲ ਰੱਖੀਏ। ਤੇ ਲਾਈਵ ਹੋਏਗਾ ਫੇਸਬੁੱਕ 'ਤੇ, ਸ਼ੁਰੂ ਹੋ ਜੂ 11:30 ਤੋਂ, ਫਿਰ ਟੁੱਟਵਾਂ ਟੁੱਟਵੇਂ ਹੋਣਗੇ ਜਿਵੇਂ ਹੁੰਦੇ 11:30 ਤੋਂ 2:30 ਵਜੇ ਤੱਕ, 2:30 ਵਜੇ ਤੱਕ ਹੈ। ਫਿਰ ਕੱਲ੍ਹ ਨੂੰ 10 ਵਜੇ ਤੋਂ ਲੈ ਕੇ 2:30 ਵਜੇ ਤੱਕ, 6:30 ਫਿਰ ਨਾਟਕ, 8, 8:30, ਐਂ ਸਾਰਾ ਹੋਏਗਾ। ਤੇ ਤੁਸੀਂ ਯਤਨ ਕਰੋ ਪਹਿਲਾਂ ਤਾਂ ਵੀ ਖੁਦ ਸ਼ਾਮਲ ਹੋਵੋ, ਨਹੀਂ ਲਾਈਵ ਤਾਂ ਫਿਰ ਦੇਖੋ ਹੀ ਦੇਖੋ। ਇੰਤਜ਼ਾਰ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।